ਸ਼ਾਂਤ। ਅਕਸਰ ਗੱਲਾਂ ਹੁੰਦੀਆਂ ਨੇ ਵੀ ਸਾਡੀ ਗਲੀ ਦੇ ਵਿੱਚ ਪਾਣੀ ਖੜਾ ਹੈ, ਸਾਡੀ ਗਲੀ ਨਹੀਂ ਬਣੀ, ਨਾਲੀ ਨਹੀਂ ਬਣੀ। ਉਹ ਯਾਰ, ਗਲੀ 'ਚ ਜੇ ਪਾਣੀ ਖੜਾ ਹੈ ਤਾਂ ਸਿਰਫ ਪੈਰ ਗੰਦੇ ਹੋਣਗੇ, ਪਰ ਜੇ ਸਾਡੇ ਸਕੂਲ ਮਾੜੇ ਨੇ ਤਾਂ ਭਵਿੱਖ ਗੰਦਾ ਹੋਊਗਾ।
ਹੂੰ।
ਗਲੀ 'ਚ ਪਾਣੀ ਖੜਾ, ਪੈਰ ਧੋ ਕੇ ਆਪਾਂ ਚਲੇ ਜਾਵਾਂਗੇ, ਕਿਉਂਕਿ ਸਾਡੇ ਕੋਲ ਆਪਸ਼ਨ ਹੈਗੀ ਹੈ। ਸਾਡੇ ਕੋਲ ਆਪਸ਼ਨ ਹੈਗੀ, ਅਸੀਂ ਪੈਰ ਧੋ ਕੇ, ਜੁੱਤੀ ਝਾੜ ਕੇ ਆਪਣੇ ਘਰ ਚੱਲ ਜਾਂਗੇ, ਦੁਕਾਨ ਚੱਲ ਜਾਂਗੇ, ਕਾਰੋਬਾਰ 'ਚ ਚੱਲ ਜਾਂਗੇ। ਜੇ ਸਕੂਲ ਮਾੜੇ ਨੇ ਫਿਰ ਸਾਡੇ ਕੋਲ ਆਪਸ਼ਨ ਨਹੀਂ, ਕਿਉਂਕਿ ਜਿਹੜਾ ਸਮਾਂ ਲੰਘ ਗਿਆ ਸੀ ਬੱਚਿਆਂ ਦਾ ਉਹ ਸਮਾਂ ਨਹੀਂ ਲਿਆ ਸਕਦੇ। ਪਰ ਜੇ ਮੇਰੇ ਸਕੂਲ ਅਧੂਰੇ ਰਹਿ ਗਏ ਨਾ, ਤਾਂ ਸੋਚ ਕੇ ਵੇਖੋ ਉਸ ਸਕੂਲ 'ਚ ਪੜ੍ਹਨ ਵਾਲੇ ਕਿੰਨੇ ਬੱਚਿਆਂ ਦਾ ਭਵਿੱਖ ਅੰਧਕਾਰਮਈ ਹੋ ਜਾਊਗਾ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ 'ਚ ਸੀ, ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਵੀ ਜਦੋਂ ਇੱਥੇ ਵੋਟਾਂ ਮੰਗਣ ਆਏ, ਆਪਾਂ ਇੱਕੋ ਹੀ ਤਾਂ ਗੱਲ ਕਰਦੇ ਹੁੰਦੇ ਸੀ ਸਾਰੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹੀ ਗੱਲ ਕਰਦੇ ਸੀ ਨਾ। ਬੈਨਰਾਂ ਤੇ ਵੀ ਲਿਖਿਆ ਹੁੰਦਾ ਸੀ, ਪੋਸਟਰਾਂ ਤੇ ਵੀ ਲਿਖਿਆ ਹੁੰਦਾ ਸੀ। ਉਹ ਮੌਕਾ ਆਪਾਂ ਕਾਹਦੇ ਵਾਸਤੇ ਮੰਗਦੇ ਸੀ? ਉਹ ਇਹੀ ਤਾਂ ਮੌਕਾ ਸੀ ਕਿ ਆਪਾਂ ਹੈਲਥ ਔਰ ਐਜੂਕੇਸ਼ਨ ਤੇ ਕੰਮ ਕਰਾਂਗੇ। ਐਜੂਕੇਸ਼ਨ ਤੇ ਤਾਂ ਕੰਮ ਚੱਲ ਰਿਹਾ। ਇੱਕ ਸਮਾਂ ਸੀ ਸਕੂਲ ਇੰਚਾਰਜ ਲਿਖ ਲਿਖ ਕੇ ਚਿੱਠੀਆਂ ਭੇਜਦੇ ਸੀ, ਔਰ ਟੀਚਰ ਸਾਹਿਬਾਨ ਖੜੇ ਨੇ, ਬੀਪੀਓ ਸਾਹਿਬ ਖੜੇ ਨੇ, ਬੀਐਲਓ ਸਾਹਿਬ ਖੜੇ ਨੇ, ਮੈਡਮ ਭੈਣ ਜੀ ਖੜੀ, ਲਿਖ ਲਿਖ ਕੇ ਭੇਜਦੇ ਸੀ ਵੀ ਸਾਡੇ ਸਕੂਲ 'ਚ ਇਹ ਕੰਮ ਹੋਣ ਵਾਲੇ, ਗ੍ਰਾਂਟ ਭੇਜੋ। ਚਿੱਠੀਆਂ ਜਾਂਦੀ ਸੀ, ਰਿਮਾਈਂਡਰ ਜਾਂਦੇ ਸੀ। ਗ੍ਰਾਂਟ ਜਿਹੜੀ ਆਉਂਦੀ ਸੀ ਉਹ ਟੀਚਰ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਸੀ ਕਿ ਮੈਂ ਸਕੂਲ 'ਚ ਲਾਵਾਂ ਕਿ ਕੀ ਕਰਾਂ। ਕੱਪੜ ਬੱਚੇ ਪਿੰਡ ਅਸੀਂ ਗਏ, ਮੁੱਦਕੀ ਤੋਂ ਪਹਿਲਾਂ ਪੈਂਦਾ, ਟੀਚਰ ਸਾਹਿਬਾਨ ਨੇ ਖੁਦ ਇਹ ਗੱਲ ਆਪਦੀ ਜ਼ਬਾਨੀ ਦੱਸੀ, ਮਾਸਟਰ ਜੀ ਤੁਸੀਂ ਆਓ, ਤੁਸੀਂ ਤਾਂ ਰਿਟਾਇਰ ਹੋ, ਹੈਨਾ? ਕਿਹੜੇ ਨੇ? ਤੁਸੀਂ ਤਾਂ ਤਜਰਬਾ ਹੀ ਦਿਓਗੇ ਨਾ ਆਪਣਾ।
ਟੀਚਰ ਸਾਹਿਬਾਨ ਨੇ ਗੱਲ ਦੱਸੀ ਕਿ ਸਾਨੂੰ ਗ੍ਰਾਂਟ ਆਈ ਵੀ ਆਹ ਸਕੂਲ ਦੇ ਵਿੱਚ ਆਪਣੇ ਕੰਮ ਕਰਾ ਲਓ। ਗ੍ਰਾਂਟ ਦਾ ਚੈੱਕ ਇੰਨਾ ਵੱਡਾ ਸੀ ਕਿ ਟੀਚਰ ਦੇ ਹੱਥ ਕੰਬਣ ਲੱਗ ਪਏ। ਪਤਾ ਕਿੰਨੇ ਦਾ ਚੈੱਕ ਸੀ? ਪਝੱਤਰ ਸੌ ਦਾ। ਪਝੱਤਰ ਸੌ ਦਾ ਚੈੱਕ ਸੀ। ਉਹ ਕੁਦਰਤੀ ਤੌਰ ਤੇ ਉਸੇ ਦਿਨ ਸਕੂਲ ਦਾ ਬਿੱਲ ਆ ਗਿਆ, ਯਾਨੀ ਕਿ ਗ੍ਰਾਂਟ ਵੀ ਉਸੇ ਦਿਨ ਆਈ ਤੇ ਬਿੱਲ ਵੀ ਉਸੇ ਦਿਨ ਆਏ, ਤੇ ਬਿਜਲੀ ਦਾ ਬਿੱਲ ਗ੍ਰਾਂਟ ਨਾਲੋਂ ਜ਼ਿਆਦਾ ਸੀ। ਹੁਣ ਸਕੂਲ ਮੁਖੀ ਨੂੰ ਫਿਕਰ ਹੋ ਗਈ ਕਿ ਮੈਂ ਬਿਜਲੀ ਦਾ ਬਿੱਲ ਤਾਰਾਂ ਕਿ ਮੈਂ ਸਕੂਲ 'ਚ ਕੰਮ ਕਰਾਵਾਂ। ਇਹ ਦਿਨ ਵੀ ਸਕੂਲਾਂ ਨੇ ਵੇਖੇ। ਹੁਣ ਇੱਕ ਨਿੱਕੀ ਜਿਹੀ ਉਦਾਹਰਨ ਮੈਂ ਆਪਦੇ ਆਪਣੇ ਇਹਨਾਂ ਤਿੰਨਾਂ ਸਾਲਾਂ ਦੇ ਸਕੂਲ ਦੀ ਦੇ ਦਿੰਦੇ। ਮੈਂ ਜਦੋਂ ਐਮ ਐਲ ਏ ਬਣਿਆ, ਤੁਹਾਡੇ ਤੁਸੀਂ ਸਾਰਿਆਂ ਨੇ ਮੈਨੂੰ ਅੱਜ ਇਸ ਬੋਲਣ ਜੋਗਾ ਬਣਾਇਆ, ਇਸ ਡਾਇਸ ਤੇ ਖੜ ਕੇ, ਇਸ ਮਾਈਕ ਤੇ ਖੜ ਕੇ ਬੋਲਣ ਬਣਾਇਆ। ਪਹਿਲਾਂ ਤਾਂ ਮੈਂ ਤੁਹਾਡਾ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦਾ ਵੱਡੇ ਸ਼ਬਦਾਂ 'ਚ, ਬਹੁਤ ਬਹੁਤ ਧੰਨਵਾਦ। ਮਹੀਨਾ ਹੋਇਆ, ਦੋ ਮਹੀਨੇ ਹੋਏ, ਦੋ ਮਹੀਨੇ ਬਾਅਦ ਮੈਂ ਸਕੂਲ ਦੇ ਜਿਹੜੇ ਸਾਡੇ ਬੀਪੀਓ, ਜਿਵੇਂ ਨਰੂਲਾ ਸਾਹਿਬ ਖੜੇ ਨੇ, ਮੈਂ ਸਾਰੇ ਬੀਪੀਓ ਸਾਹਿਬਾਨਾਂ ਨੂੰ ਬੁਲਾਇਆ ਮੈਂ ਔਰ ਡੀਓ ਸਾਹਿਬਾਨਾਂ ਨੂੰ ਬੁਲਾਇਆ। ਮੈਂ ਉਹਨਾਂ ਨੂੰ ਕਿਹਾ ਵੀ ਆਪਣੇ ਆਪਣੇ ਜਿਹੜੇ ਤੁਹਾਡੇ ਖੇਤਰ ਅਧਿਕਾਰ ਦੇ ਵਿੱਚ ਸਕੂਲ ਆਉਂਦੇ ਨੇ, ਉਹਨਾਂ ਤੋਂ ਡਿਮਾਂਡ ਮੰਗੋ, ਆਪਾਂ ਕੰਮ ਕਰਾਉਣਾ। ਸਕੂਲਾਂ ਦੀਆਂ ਡਿਮਾਂਡਾਂ ਸ਼ੁਰੂ ਹੋਈਆਂ। ਹੁਣ ਉਹ ਜਦੋਂ ਡਿਮਾਂਡ ਭੇਜਣ ਲੱਗੇ, ਉਹਨਾਂ ਨੇ ਕਈ ਵਿਚਾਰੇ ਟੀਚਰ ਸਾਹਿਬਾਨ ਵੀ ਜਿਵੇਂ ਪਿਰਤ ਚੱਲੀ ਆ ਰਹੀ ਸੀ, ਪੁਰਾਣਾ ਸਿਸਟਮ ਜਾਂ ਚੱਲਿਆ ਆ ਰਿਹਾ ਸੀ, ਉਵੇਂ ਹੀ ਡਿਮਾਂਡ ਭੇਜਤੀ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ।